ਪੰਚਾਇਤੀ ਚੋਣਾਂ ਦੇ ਵਿੱਚ ਵੋਟਾਂ ਨੂੰ ਲੈ ਕੇ ਵੱਡਾ ਹੇਰਫੇਰ ਬਣਾਈਆਂ ਜਾ ਰਹੀਆਂ ਨੇ ਨਬਾਲਕਾਂ ਤੇ ਬਹਾਰੀ ਲੋਕਾਂ ਦੀਆਂ ਵੋਟਾਂ ਇੰਜਾਈ ਸਾਰੀ ਸੱਚਾਈ ਸਾਹਮਣੇ ਪੰਜਾਬ ਦੇ ਵਿੱਚ ਸਰਪੰਚੀ ਦੀ ਚੋਣ ਨੂੰ ਲੈ ਕੇ ਸਿਆਸਤ ਗਰਮ ਆ ਚੁੱਕੀ ਹੈ ਪੰਜਾਬ ਦੇ ਪਿੰਡਾਂ ਦੇ ਵਿੱਚ ਇਸ ਵਕਤ ਮਾਹੌਲ ਮਗਿਆ ਹੋਇਆ ਹੈ ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਸਰਪੰਚ ਅਤੇ ਪੰਚ ਦੇ ਉਮੀਦਵਾਰ ਵੱਲੋਂ ਚੋਣ ਜਿੱਤਣ ਦੇ ਲਈ ਹਰ ਤਰੀਕੇ ਦੇ ਹਤਕੰਡੇ ਅਪਣਾਏ ਜਾ ਰਹੇ ਨੇ ਤਾਜ਼ਾ ਮਾਮਲਾ ਸਰਹਦੀ ਤਹਿਸੀਲ ਅਜਨਾਲਾ ਦੇ ਪਿੰਡ ਕਮੀਰਪੁਰਾ ਦੇ ਵਿੱਚੋਂ ਸਾਹਮਣੇ ਆਇਆ ਜਿੱਥੇ ਦੋ ਧਿਰਾਂ ਸਰਪੰਚੀ ਦੀ ਇਲੈਕਸ਼ਨ ਲੜਨ ਜਾ ਰਹੀਆਂ ਨੇ ਇੱਕ ਧਿਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਹੁਣ ਦੂਜੀ ਧਿਰ ਉਤੇ ਦੋਸ਼ ਲਗਾਏ ਗਏ ਨੇ ਕਿ ਇਹਨਾਂ ਨੇ ਨਵਾਲਕਾਂ ਦੀਆਂ ਅਤੇ ਬਾਰੀ ਲੋਕਾਂ ਦੀਆਂ ਸੈਕਟਰੀ ਜਾਂ ਬੀਐਲਓ ਨਾਲ ਰਲ ਕੇ ਜਾਲੀ ਵੋਟਾਂ ਬਣਾਈਆਂ ਨੇ ਇਹਨਾਂ ਵੱਲੋਂ ਇੱਕ ਵਿਅਕਤੀ ਦੀਆਂ ਵਕ ਵਕ ਵਾਡਾਂ ਦੇ ਵਿੱਚ ਦੋ ਵਾਰ ਵੋਟਾਂ ਬਣਵਾਈਆਂ ਗਈਆਂ ਨੇ ਪੰਚਾਇਤੀ ਚੋਣਾਂ ਚੱਲਣੀਆਂ ਸਾਡਾ ਪਿੰਡ ਕਮੀਰਪੁਰਾ ਵਾ ਮੈਂ ਅਹੀਂ ਵੀ ਉੱਥੇ ਸਰਪੰਚੀ ਕੀਤੀ ਏ 10 ਸਾਲ ਕੀਤੀ ਆ ਪਰ ਅਹੀਂ ਕਦੀ ਨਾ ਕਿਸੇ ਦੀਆਂ ਗਲਤ ਵੋਟਾਂ ਬਣਾਈਆਂ ਨਾ ਕਟਾਈਆਂ ਅੱਜ ਤੱਕ ਨਾ ਕੋਈ ਉਹ ਜਿਹਾ ਗਲਤ ਕੰਮ ਕੀਤਾ ਜਦ ਕਿ ਹੁਣ ਸਾਡੇ ਪਿੰਡ ਦੋ ਬੰਦੇ ਆ ਇੱਕ ਤੇ ਰਿਸ਼ਪਾਲ ਸਿੰਘ ਹੈਗਾ ਆਪਾਂ ਪੁੱਤਰ ਅਜੀਤ ਸਿੰਘ ਬਲਵਿੰਦਰ ਕੌਰ ਆ ਪਤਨੀ ਰਿਸ਼ਪਾਲ ਸਿੰਘ ਇਹ ਜਦ ਕਿ ਮੀਰਾਕੋਟ ਰਹਿੰਦੇ ਆ ਤੇ ਵੋਟਾਂ ਉਹਨਾਂ ਦੀਆਂ ਲਿਆ ਕੇ ਪਿੰਡ ਕਮੀਰਪੁਰੇ ਭਾਈਆਂ ਜਾਂਦੀਆਂ ਫਿਰ ਇੱਕ ਇਹਨਾਂ ਨੇ 8-9 ਵੋਟਾਂ ਸਰਪੰਚ ਨੇ ਰਲ ਕੇ ਸੈਕਟਰੀ ਦੇ ਨਾਲ ਰਲ ਕੇ ਪਤਾ ਨਹੀਂ ਕਿ ਬੀ ਆਲੋਣਾ ਰਲ ਕੇ ਇਹਨਾਂ ਨੇ ਵੋਟਾਂ ਬਣਾਈਆਂ 8-9 ਵੋਟਾਂ ਬਣੀਆਂ ਜਿਨ੍ਹਾਂ ਬੱਚਿਆਂ ਦੀ ਕੋਨਵਰਸ ਸਕੂਲਾਂ ਚ ਪੜ੍ਹਨਦੇ ਆ ਉਮਰ ਸਾਰਿਆਂ ਦੀ ਕਿਹੇ ਬੱਚੇ ਦੇ ਵੀ 18 ਸਾਲ ਨਹੀਂ ਹੈਗੀ ਕਿ ਇਹ ਦੀ 17 ਸਾਲ ਆ ਕਿ ਇਹ ਦੀ 15 ਸਾਲ ਆ ਕਿ ਇਹ ਦੀ 16 ਸਾਲ ਆ ਕਿ ਇਹ ਦੀ ਕਿੰਨੀ ਉਮਰ ਆ 8-9 ਬੱਚੇ ਨਿਗੇ ਨਿਗੇ ਨਿਆਣਿਆਂ ਦੀਆਂ ਵੋਟਾਂ ਬਣਾ ਕੇ ਤੇ ਇਹ ਉਹਨਾਂ ਵੋਟਾਂ ਦੇ ਸਿਰ ਤੇ ਜਿਤਨਾ ਚਾਹੁੰਦੇ ਆ ਜਦ ਕਿ ਅਸੀਂ ਚਾਹੁੰਦੇ ਆ ਵੀ ਨਰੋਲ ਇਲੈਕਸ਼ਨ ਹੋਵੇ ਜਿਹੜਾ ਮਰਜੀ ਜਿੱਤ ਜੇ ਪਰ ਨਰੋਲ ਇਲੈਕਸ਼ਨ ਹੋਣੀ ਚਾਹੀਦੀ ਹੈ ਕਿਰ ਸਾਡੀਆਂ ਵੇਖੋ ਜੀ ਕਈ ਵੋਟਾਂ ਸਾਡੀਆਂ ਪਿੰਡ ਚ ਅੱਜ ਤੋਂ ਦਾ ਸਾਲ ਨਹੀਂ ਸਰਪੰਚੀ ਕੀਤੀ ਪਰ ਅਸੀਂ ਕਦੀ ਕਿਸੇ ਦੀ ਵੀ ਜਾਈ ਵੋਟ ਨਹੀਂ ਕੱਟੀ ਜਾਇਜ਼ ਵੀ ਨਹੀਂ ਕੱਟੀ ਤੇ ਨਜਾਇਜ਼ ਵੀ ਨਹੀਂ ਕੱਟੀ ਜਦ ਕਿ ਸਰਕਾਰਾਂ ਵਿੱਚ ਤੁਹਾਨੂੰ ਪਤਾ ਸਭ ਕੋਈ ਕਰ ਸਕਦੇ ਆ ਪਰ ਹੁਣ ਵੇਖੋ ਮੌਜੂਦਾ ਸਰਪੰਚ ਦੀ ਵੋਟ ਹੀ ਕੱਟੀ ਹੈ ਅਮਨਦੀਪ ਕੌਰ ਸਾਬਕਾ ਸਰਪੰਚ ਆ ਉਹਦੀ ਵੋਟ ਕੱਟੀ ਆ ਤੇ ਸਾਡੇ ਬ੍ਰਦਰ ਆ ਉਹਨਾਂ ਦੀਆਂ ਵੋਟਾਂ ਕੱਟਦੀਆਂ 8 9 10 ਵੋਟਾਂ ਨੇ ਜਿਹੜੀਆਂ ਮਤਲਬ ਜਾਈ ਕਰਦੇ ਜਦ ਕਿ ਉਹ ਵੋਟਾਂ ਐਮਪੀ ਜਿ ਦੇ ਪਾ ਕੇ ਤਰੇ ਆਉਂਦੇ ਐ ਐਮਪੀ ਦੀ ਸੂਚੀ 'ਚ ਦਰਜ ਨੇ ਤੇ ਜਦੋਂ ਪੰਚਾਇਤ ਦੀ ਹੀ ਲਾਇ ਵੋਟ ਸੂਚੀ ਵੇਖੀ ਆ ਉਹ 'ਚ ਸਾਡੀਆਂ ਵੋਟਾਂ ਹੀ ਨਹੀਂ ਅਸੀਂ ਤਾਂ ਮੰਗ ਕਰਦੇ ਆ ਵੀ ਸਾਨੂੰ ਹਿਸਾਬ ਤੋਂ ਆ ਜਾਵੇ ਸਾਡੀਆਂ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਉਹ ਬਣਾਈਆਂ ਜਾਣ ਜਿਹੜੀਆਂ ਨਾ ਗਲਤ ਤਰੀਕੇ ਨਾਲ ਨਾਜਾਇਜ਼ ਪ੍ਰੂਫ ਲਾ ਕੇ ਜਾਂ ਜੋ ਵੀ 420 ਕੀਤੀ ਆ ਉਹ ਜਾਂਚ ਕਰਕੇ ਉਹ ਵੋਟਾਂ ਕੱਟੀਆਂ ਜਾਣ ਛੋਲੇ ਛੋਲੇ ਬੱਚਿਆਂ ਦੀਆਂ ਵੋਟਾਂ ਉਹ ਕੱਟੀਆਂ ਜਾਣੀਆਂ ਚਾਹੀਦੀਆਂ ਬਾਕੀ ਸਾਰੀ ਗ੍ਰਸਥਿਆ ਜਿੰਨੀ ਵੀ ਤੁਹਾਡੇ ਕੋਲ ਰਿਕਾਰਡ ਆ ਬਾਕੀ ਵੇਖੋ ਜੀ ਬਹੁਤ ਜ਼ਿਆਦਾ ਧੰਦਲੀ ਆ ਸਾਡੀ ਵਾਰਡ ਦੇ ਵਿੱਚ ਜਿੰਨੀ ਪੰਚਾਇਤ ਦੇ ਵਿੱਚ ਆ ਕਈ ਵੋਟਾਂ ਤੋਂ ਹਿਸਾਬ ਲਾਓ ਉਮਰ ਉਹਨਾਂ ਦੀ 40-50 ਸਾਲ ਦੇ ਰਣਜੀਤ ਸਿੰਘ ਦੀ ਇਹ ਚ 60 ਸਾਲ ਵਿਖਾਈ ਗਈ ਹੈ ਫਿਰ ਇੱਕ ਬੱਚੇ ਦੀ ਵੋਟ ਚਾਰ ਦੋਚ ਵੀ ਦਰਜਿਆ ਮਾਪਿਆਂ ਵੀ ਇਹਦੇ ਦੋਚ ਆ ਤੇ ਹੁਣ ਜਿਹੜੀ ਕੱਟ ਕੇ ਦੀ ਵੋਟ ਚਾਰ ਚ ਵੀ ਪਾਤੀ ਆ ਤੁਹਾਡੇ ਕਹਿੰਦਾ ਮਤਲਬ ਕਿ ਇੱਕ ਵਿਅਕਤੀ ਦੀਆਂ ਦੋ ਵਾਰਡਾਂ ਚ ਵੋਟਾਂ ਕਾ ਦੋ ਵਾਰਡਾਂ ਚ ਵੋਟਾਂ ਵੀ ਦੋਚ ਵੀ ਮੌਜੂਦ ਆ ਤੇ ਚਾਰ ਚ ਵੀ ਪਾਤੀਆਂ ਮਾਰੇ ਦੋ ਦੋ ਥਾਈਂ ਵੋਟ ਏਕ-ਇਕ ਬੱਚੇ ਦੀ ਇਹਨਾਂ ਨੇ ਇੰਨੀ ਤਾਂਲੀ ਕੀਤੀ ਆ ਇਹਨਾਂ ਨੂੰ ਇਹ ਵੀ ਨਹੀਂ ਸਮਝ ਆਈ ਵੀ ਇੱਕ ਵਾਰਚ ਹੀ ਰਹਿੰਦੀ ਏ ਇਹਨਾਂ ਨੇ ਇੱਕ-ਇੱਕ ਬੱਚੇ ਦੀਆਂ ਵੋਟਾਂ ਦੋ-ਦੋ ਵਾਰਡਾਂ ਚ ਪਾਤੀਆਂ ਕਿਵੇਂ ਦੀ ਦੱਸ ਰਹੇ ਸੀ ਕਿ ਛੋਟੇ ਬੱਚੇ ਦੀਆਂ ਮੋਟਾ ਬਣਾਈਆਂ ਗਈਆਂ ਤੁਹਾਡੇ ਕੋਲ ਐਵੀਡੈਂਸ ਹੈ ਉਹਨਾਂ ਦੇ ਬਿਲਕੁਲ ਜੀ ਬੱਚਿਆਂ ਦੇ ਸਾਰੇ ਕੋਲ ਜਨਮ ਸਰਟੀਫਿਕੇਟ ਹੈਗੇ ਸਾਰਾ ਕੁਝ ਹੈਗਾ ਜੀ ਅਈ ਵਾਰ-ਵਾਰ ਇਲੈਕਸ਼ਨ ਕਮਿਸ਼ਨ ਨੂੰ ਫੈਸਟ ਕੀਤੀ ਆ ਐਜ ਇਨਸਾਬ ਨੂੰ ਕੀਤੀ ਆ ਵੀਡੀਓ ਵੀ ਐਸਾਬ ਨੂੰ ਕੀਤੀ ਆ ਸਾਰਿਆਂ ਨੂੰ ਕੀਤੀ ਆ ਪਰ ਕੋਈ ਸੁਣਵਾਈ ਨਹੀਂ ਨਾ ਸਾਨੂੰ ਕੋ ਆਂਦਾ ਕੋਈ ਨਹੀਂ ਕੋਈ ਨਹੀਂ ਕਰਦੇ ਕਰਦੇ ਜੀ ਕੁਝ ਨਹੀਂ ਹੋਣਾ ਜੀ ਕਰਦੇ ਕਰਦੇ ਅਫਸਰ ਤਾਂ ਗੋਂਗਲਾਂ ਤੋਂ ਮਿੱਟੀ ਝੜੀ ਜਾਂਦੇ ਜੀ ਕਾਰਨ ਹੋ ਸਕਦਾ ਪੈ ਪੋਏ ਖਾਦੇ ਹੋਣਗੇ ਇਹਨਾਂ ਨੇ ਹੋ ਰਹੇ ਹੋਏ ਕਾਰਨ ਹੋ ਸਕਦਾ ਅਹੀਂ ਜਿਹਨੇ ਸਾਨੂੰ ਇਨਸਾਫ ਦੋ ਜਿਹੜੀਆਂ ਵੋਟਾਂ ਜਾਇਜ਼ ਆ ਉਹ ਬਿਲਕੁਲ ਰਹਿਣੀਆਂ ਚਾਹੀਦੀਆਂ ਜਿਹੜੀਆਂ ਨਜਾਇਜ਼ ਬਣੀਆਂ ਉਹ ਕਟੀਆਂ ਜਾਣੀਆਂ ਚਾਹੀਦੀਆਂ ਕੀ ਲੱਗਦਾ ਕਿ ਕਿ ਉਹ ਉਹਨਾਂ ਨੇ ਜਿਹੜੀਆਂ ਨੇ ਇਹ ਨਜਾਇਜ਼ ਵੋਟਾਂ ਬਣਾਈਆਂ ਉਹ ਵੇਖੋ ਜੀ ਮੌਜੂਦਾ ਸਰਪੰਚ ਹੀ ਸੈਕਟਰੀ ਜਿਹਦੇ ਨਾਲ ਹੈ ਸੈਕਟਰੀ ਨਾਲ ਰਲ ਕੇ ਉਹਨਾਂ ਗਲਤ ਵੋਟਾਂ ਬਣਾ ਲੀਆਂ ਕੀ ਮੰਗ ਕਰਦੇ ਹੁੰਦੇ ਮੰਗਿਓ ਕਰਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਸਾਡੇ ਨਾਲ ਧੱਕਾ ਹੁੰਦਾ ਲੱਗਦਾ ਕਿ ਜੇਕਰ ਇਹ ਵੋਟਾਂ ਕੱਟੀਆਂ ਵਾਲਾਂ ਗਈਆਂ ਤਾਂ ਜਿਸ ਦਿਨ ਇਲੈਕਸ਼ਨ ਹੈ ਉਸ ਦਿਨ ਕੋਈ ਆਪਸ ਵਿੱਚ ਦੇ ਵਿੱਚ ਮੇਰੇ ਕੋ ਜੀ ਜੇ ਹੁਣ ਮੰਨ ਲਓ ਕੋ ਬਾਹਰੋਂ ਪਿੰਡੋਂ ਕੋਟ ਪਾਉਣ ਆਉਂਦਾ ਤੇ ਕਿਸੇ ਨਜਾਇਜ਼ ਵੋਟ ਨਾ ਪੈਂਦਣੀਆਂ ਤੇ ਨਾ ਹੀ ਅਹੀਂ ਤੇ ਇਤੋਂ ਤੱਕ ਫੈਲਾ ਕੀਤਾ ਭਾਵੇਂ ਜੋ ਮਰਜ਼ੀ ਹੋ ਜੇ ਵੋਟ ਅਹੀਂ ਨਜਾਇਜ਼ ਨਹੀਂ ਪੈਂਦੜੀ ਜੇ ਇਹਦੇ ਸਰਕਾਰ ਦੇ ਮੁਲਾਜ਼ਮ ਪ੍ਰਸ਼ਾਸਨ ਡੱਕ ਲੂਗਾ ਠੀਕ ਹੈ ਨਹੀਂ ਤੇ ਪਿੰਡ ਵਾਸੀ ਆਪਣੇ ਤੌਰ ਤੇ ਫੇ ਡੱਕਣਗੇ ਤੇ ਡੱਕ ਜੇ ਡੱਕਣਗੇ ਫਿਰ ਝਗੜਾ ਤੇ ਹੋਣਾ ਹੀ ਹੋਣਾ ਨਹੀਂ ਪੁਲਿਸ ਨੂੰ ਅਜੇ ਕੋਈ ਨਹੀਂ ਦਿੱਤੀ ਅੱਜ ਅਹੀਂ ਬਣਾਇਆ ਵਾ ਕਿ ਪੁਲਿਸ ਨੂੰ ਹੀ ਦਰਖਾਸਤ ਦੇਵਾਂਗੇ ਜੀ ਦੋਸ਼ਲ ਗੋਂਦਿਆ ਮਹਿਲ ਸਿੰਘ ਅਤੇ ਹਰਮੀਤ ਸਿੰਘ ਲਾਡੀਵਾਸੀ ਕਮੀਰਪੁਰਾ ਨੇ ਦੱਸਿਆ ਕਿ ਰਸ਼ਪਾਲ ਸਿੰਘ ਪੁੱਤਰ ਹਰੀ ਸਿੰਘ ਪਲਵਿੰਦਰ ਕੋਰ ਪਤਨੀ ਰਸ਼ਪਾਲ ਸਿੰਘ ਮੀਰਾ ਕੋਟ ਦੇ ਵਿੱਚ ਰਹਿ ਰਹੇ ਨੇ ਪਰ ਇਹਨਾਂ ਦੀਆਂ ਵੋਟਾਂ ਕਮੀਰਪੁਰਾ ਦੇ ਵਿੱਚ ਬਣੀਆਂ ਹੋਈਆਂ ਨੇ ਉਹਨਾਂ ਅੱਗੇ ਦੱਸਿਆ ਕਿ ਇਹਨਾਂ ਵੱਲੋਂ ਸੈਕਟਰੀ ਜਾਂ ਬੀ ਐਲਓ ਨਾਲ ਰਲ ਕੇ 8 ਨੂੰ ਜਾਲੀ ਵੋਟਾਂ ਬਣਾਈਆਂ ਗਈਆਂ ਨੇ ਜਿਹੜਾ ਬੱਚਿਆਂ ਦੀਆਂ ਵੋਟਾਂ ਬਣਵਾਈਆਂ ਗਈਆਂ ਨੇ ਉਹਨਾਂ ਦੀ ਉਮਰ 18 ਸਾਲ ਤੋਂ ਘੱਟ ਹੈ ਮੇਰਾ ਨਾਮ ਮਹਿਲ ਸਿੰਘ ਹੈ ਪਿੰਡ ਮੇਰਾ ਖਮੀਰਪੁਰ ਤਹਿਸੀਲ ਨਾਣਾੜਾ ਜ਼ਿਲ੍ਹਾ ਅੰਮ੍ਰਿਤਸਰ ਆ। ਜੀ ਮਾਫਤ ਹਾਂ। ਮੇਰੇ ਪਿੰਡ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੀ ਗਰਬਰੀ ਮਚਾਈ ਜਾ ਰਹੀ ਆ ਰਸ਼ਪਾਲ ਸਿੰਘ, ਕੁਲਵਿੰਦਰ ਕੌਰ ਕਰਨਾਮ ਕੁਲਵੰਤ ਕੌਰ ਦਾ 99 ਆ। ਇਹਦੀ ਸਰਪੰਚੇ ਦਾ। ਇਹਦੀ ਜਿਹੜੀ ਰੈਸ਼ ਆ ਮੀਰਾਕੋਟ ਆ ਇਹਦੀਆਂ ਗਲਤ ਤਰੀਕੇ ਨਾਲ ਵੋਟਾਂ ਮੇਰੇ ਪਿੰਡ ਦੇ ਵਿੱਚ ਬਣਾਈਆਂ ਜਾ ਰਹੀਆਂ। ਜੋ ਇਹ ਬੰਦੇ ਦੇ ਉੱਤੇ ਪਹਿਲਾਂ ਵੀ ਐਫ ਆਈ ਆਰ ਵੀ ਦਰਜ ਹੋਈ ਆ ਕੋਈ ਗਲਤ ਕੇਸ ਪਏ ਨੇ। ਇਹ ਗਲਤ ਡਰੈੱਸ ਲਾ ਕੇ ਤੇ ਮੇਰੇ ਪਿੰਡ ਦੇ ਵਿੱਚ ਵੋਟਾਂ ਬਣਾਈਆਂ ਜਾ ਰਿਆ। ਤੇ ਮੈਂ ਇਹਦੀ ਜਾਂਚ ਤੇ ਉਹਨਾਂ ਵੀ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹਦੇ ਬਾਰੇ ਕੋਈ ਇਹਨੂੰ ਲੇਖੀ ਦਿੱਤੀ ਆ ਹਾਂਜੀ ਅਸੀਂ ਐਪਲੀਕੇਸ਼ਨਾਂ ਬਹੁਤ ਦੇ ਚੁੱਕੇ ਆ ਐਸਜੀਮ ਸਾਹਿਬ ਨੂੰ ਦੇ ਚੁੱਕੇ ਆ ਪੀਡੀਪੀਓ ਸਾਹਿਬ ਨੂੰ ਵੀ ਚੋਂ ਚੋਂ ਕਮਿਸ਼ਨ ਸਾਹਿਬ ਨੂੰ ਕੀ ਕਾਰਵਾਈ ਹੋ ਰਹੀ ਹੈ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਕੀ ਮੰਗ ਕਰਦੇ ਆਹੀਂ ਇਹੋ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਪਲਵੰਤ ਕੌਰ ਜਿਹੜੀ ਆ ਤੇ ਰਣੇਕ ਸਿੰਘ ਫੈਕਟਰੀ ਆ ਇਹਨਾਂ ਤੇ ਕੋਈ ਆਪਸੀ ਪੈਸੇ ਦੇ ਲੈਣ ਦੇ ਦਾ ਸਬੰਧ 'ਚ ਸਾਨੂੰ ਕੋਈ ਇਨਸਾਫ ਨਹੀਂ ਦਿੰਦੇ ਅਜੇ ਤੱਕ। ਉਹਨਾਂ ਅਕੀ ਕਿਹਾ ਕਿ ਸਾਬਕਾ ਸਰਪੰਚ ਅਮਨਦੀਪ ਕੋਹਰ ਅਤੇ ਉਸਦੇ ਭਰਾ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ। ਜਦਕਿ ਉਹਨਾਂ ਵੱਲੋਂ ਮੈਂਬਰ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਵੋਟਾਂ ਪਾਈਆਂ ਗਈਆਂ ਸੀ। ਉਹਨਾਂ ਅਕੀ ਕਿਹਾ ਕਿ ਜੋ ਝਾਲੀ ਵੋਟਾਂ ਬਣੀਆਂ ਨਹੀਂ ਉਹ ਵੋਟਾਂ ਕੱਟੀਆਂ ਜਾਣ ਅਤੇ ਜੋ ਵੋਟਾਂ ਠੀਕ ਨਹੀਂ ਉਹ ਬਣਾਈਆਂ ਜਾਣ। ਉਹਨਾਂ ਅਕੀ ਕਿਹਾ ਕਿ ਇੱਕ ਬੱਚੇ ਦੀ ਵਾਰਡ ਨੰਬਰ 2 ਦੇ ਵਿੱਚ ਵੋਟ ਹੈ ਉਸੇ ਬੱਚੇ ਦੀ ਵੋਟ 4 ਨੰਬਰ ਵਾਰਡ ਦੇ ਵਿੱਚ ਨਹੀਂ ਹੈ। ਉਹਨਾਂ ਅਕੀ ਕਿਹਾ ਕਿ ਅਸੀਂ ਇਲੈਕਸ਼ਨ ਵਾਲੇ ਦਿਨ ਗਲਤ ਵੋਟ ਨਹੀਂ ਪੈਣ ਦਿਾਂਗੇ। ਜਿਹੜੇ ਮੇਰੇ ਤੋਂ ਪਹਿਲੇ ਸੀਗੇ ਈਆਰਓ ਸਰਬਰ ਇਹ ਉਹਨਾਂ ਵੱਲੋਂ ਫਾਈਨਲ ਕੀਤੀ ਗਈ ਕਿਉਂਕਿ ਜਦੋਂ ਅਸੀਂ ਚਾਰ ਨੰਬਰ ਨੂੰ ਪ੍ਰਕਾਸ਼ਨਾ ਕਰ ਦਿੱਤੀ ਉਹਦੇ ਤੇ ਰਿਪੋਰਟ ਲੈ ਕੇ ਪ੍ਰਕਾਸ਼ਨਾ ਹੁੰਦੀ ਹੈ ਫਾਰਮ ਵਿਗਦੋ ਦਿਨ ਤੇ ਆਬਜੈਕਸ਼ਨ ਲੈ ਗਏ ਸੀ ਉਹਦੇ ਅਕੋਰਡਿੰਗਲੀ ਅਗਰ ਕੋਈ ਗਲਤ ਵੋਟ ਹੈ ਜੇ ਤੁਸੀਂ ਕਹਿ ਰਹੇ ਹੋ ਉਹਦੇ ਦੇ ਪ੍ਰੋਪਰ ਇਨਕਵਾਰੀ ਕਰਕੇ ਉਹਨੂੰ ਡਿਲੀਟ ਕਰਤਾ ਜਾਏਗਾ ਉਸ ਤੋਂ ਪਹਿਲਾਂ ਪਰ ਸਿਨੋਮਾ ਕਹੇਗੀ ਸਾਡੇ ਕੋਲ ਐਵੀਡੈਂਸ ਹੈਗੇ ਆ ਕਿ ਉਹ ਅਡਲਟ ਨਹੀਂ ਹੈਗੇ ਤਾਂ ਉਹਨਾਂ ਵੀ ਜਿਹੜੀਆਂ ਵੋਟਸ ਬਣਾਈਆਂ ਗਈਆਂ ਨੇ ਉਹਨੇ ਇਹ ਵੀ ਕਿਹਾ ਕਿ ਜਿਹੜੇ ਸੈਕਟਰੀ ਨੇ ਉਹਨਾਂ ਦੀ ਮਿਲਿਬੁਧ ਨਾ ਮਿਲੀਆਂ। ਮੈਂ ਹੋਈ ਕਰਾਂ ਜੀ ਦੈਟਸ ਅ ਪਾਰਟ ਆਫ ਇਨਕੁਆਰੀ। ਉਹ ਇਨਕੁਆਰੀ ਕਰਕੇ ਜੇ ਹੈਗਾ ਸਾਡੇ ਨੋਟਿਸ 'ਚ ਲਿਆਓ ਤਾਂ ਜੋ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਸਕੀਏ। ਪਰ ਇਸ ਤਰ੍ਹਾਂ ਬਿਲਕੁਲ ਹੋਏਗਾ ਜੀ ਐਸ ਕਾਨੂੰਨ ਸਰ ਇੱਕ ਹੋਰ ਇਲਜ਼ਾਮ ਲਗਾਇਆ ਕਿ ਜਿਹੜਾ ਇੱਕ ਵਿਅਕਤੀ ਦੀਆਂ ਦੋ ਦੋ ਵਾਡਾ ਦੇ ਵਿੱਚ ਵੋਟਾਂ ਨਹੀਂ ਆਖੀਆਂ ਨੇ। ਨਹੀਂ ਦੇਖੋ ਇਹ ਤਾਂ ਜਿਹੜੀ ਡੁਪਲੀਕੇਟ ਵੋਟਸ ਬਣਦੀ ਹੈ ਨਾ ਇਹ ਤਾਂ ਪਹਿਲੀ ਗੱਲ ਤਾਂ ਗਲਤ ਹੈ। ਔਰ ਉਹਦੇ ਚ ਜਿਹੜਾ ਆਪਣੇ ਸਰਕਾਰ ਦਾ ਇੱਕ ਇਲੈਕਸ਼ਨ ਕਮਿਸ਼ਨ ਦਾ ਡੀਐਸਸੀ ਜਿਹਨੂੰ ਅਸੀਂ ਕਹਿੰਦੇ ਆ ਡੁਪਲੀਕੇਟ ਜਿਹੜਾ ਹੁੰਦਾ ਉਹ ਆਇਡੈਂਟੀਫਾਈ ਵੈਸੇ ਹੀ ਹੋ ਜਾਂਦਾ ਇਸ ਤਰ੍ਹਾਂ ਦੋ ਵੋਟਾਂ ਬਣ ਨਹੀਂ ਸਕਦਾ ਜੇ ਆਇਡੈਂਟੀਫਾਈ ਹੁੰਦਾ ਫੋਟੋ ਵੀ ਅਗਰ ਮੇ ਸਿਮਿਲਰ ਹੈ ਤਾਂ ਵੀ ਉਹ ਡੀਐਸਸੀ ਪੀਐਸਸੀ ਚ ਆਏਗਾ ਇਹ ਉਹ ਡਿਲੀਟ ਹੋ ਜਾਏਗੀ ਜੇ ਅਗਰ ਕੋਈ ਹੈਗਾ ਤਾਂ ਉਹ ਵੀ ਸਾਡੇ ਚਾਂਟ ਲਿਓ ਜੇਕਰ ਜਾਣਕਾਰੀ ਕੀ ਪੜਾਈ ਗਈ ਹੋਏਗੀ ਇਸ ਦਾ ਕੋਈ ਕਰੇ ਜੇ ਮੰਨ ਲਓ ਅਗਰ ਗਲਤ ਬਣਾ ਦਿੱਤੀ ਕਿ ਉਹ ਪਹਿਲੀ ਗੱਲ ਤਾਂ ਬਣਨੀ ਨਹੀਂ ਚਾਹੀਦੀ ਜੇ ਹੈਗੀ ਹੈ ਸਾਡੇ ਧਿਆਨ ਚ ਲਿਓ ਸੋਦੈ ਅਸੀਂ ਹੁਣ ਉਹਨੂੰ ਠੀਕ ਤਾਂ ਕਰੀਏ ਫਿਰ ਉਸੇ ਜਿਹੜੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇ ਬੀਡੀਪੀਓ ਸੁਖਜੀਤ ਸਿੰਘ ਨੇ ਕਿਹਾ ਕਿ 18 ਸਾਲ ਤੋਂ ਘੱਟ ਵੋਟਾਂ ਬਣਾਉਣ ਬਾਰੇ ਸ਼ਿਕਾਇਤ ਆਈ ਸੀ ਜਿਸ ਤੇ ਪੜਤਾਲ ਦੌਰਾਨ ਜਨਮ ਸਰਟੀਫਿਕੇਟ ਅਤੇ ਆਧਾਰ ਕਾਰਡ ਦੇ ਵਿੱਚ ਪੋਲੋਗ੍ਰਾਮ ਨਹੀਂ ਮਿਲਿਆ ਜਿਸ ਤੋਂ ਸਾਨੂੰ ਜਾਪਦਾ ਹੈ ਕਿ ਸਰਟੀਫਿਕੇਟ ਅਸਲੀ ਨਹੀਂ ਹੈ ਹੁਣ ਆਕੇ ਕਿਹਾ ਕਿ ਵੋਟਾਂ ਦੋ ਨਹੀਂ ਬਣਾਈਆਂ ਜਾਣਕੀਆਂ ਸਭ ਦੀਆਂ ਇੱਕ ਹੀ ਵੋਟ ਬਣੇਗੀ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਮੈਂ ਤੁਹਾਡੇ ਫਰੀਦਾਲ ਦੇ ਮਾਧਿਅਮ ਨਹੀਂ ਮੈਂ ਦੱਸਣਾ ਚਾਹੁੰਦਾ ਜੀ ਜਿਹੜੀ ਕਮੀਰਪੁਰ ਦੀ ਇੱਕ ਕੰਪਲੇਂਟ ਸਾਨੂੰ ਐਸਟੀਐਮ ਸਾਹਿਬ ਵੱਲੋਂ ਆਈ ਆ ਜਿਹਦੇ ਵਿੱਚ ਆਪਣਾ ਕੰਪਲੇਂਟ ਕੀ ਦੱਸਿਆ ਗਿਆ ਆ ਕਿ ਆਪਣਾ ਕਮੀਰਪੁਰ ਦੇ ਵਿੱਚ ਗੁਰਵਿੰਦਰ ਸਿੰਘ ਪੁੱਤਰ ਸੁਭਾ ਸਿੰਘ ਹੋਣਾ ਨੇ ਇੱਕ ਕੰਪਲੇਂਟ ਦਿੱਤੀ ਆ ਕਿ 1 ਤੇ 18 ਸਾਲ ਤੋਂ ਘਟ ਉਮਰ ਦੀਆਂ ਵੋਟਾਂ ਬਣੀਆਂ ਨੇ ਤੇ ਦੂਸਰੀਆਂ ਕੁਝ ਵਾਡਰ ਨੂੰ ਛੇੜਛਾੜ ਨਹੀਂ ਕਰਕੇ ਤੇ ਵੋਟਾਂ ਜਿਹੜੀਆਂ ਨੇ ਸੱਜੇ ਕੰਮ ਕੀਤੇ ਗਏ ਹਨ ਇਸ ਰਿਗਾਰਡਿੰਗ ਜਿਹੜੀ ਵੈਰੀਫਿਕੇਸ਼ਨ ਪੰਚਾਇਤ ਸੈਕਟਰੀ ਕੋਲ ਕਰਵਾਈ ਗਈ ਹੈ ਜੀ ਪੰਚਾਇਤ ਸਕਤੀ ਨੇ ਇਹਦੇ ਵਿੱਚ ਸਾਨੂੰ ਜਿਹੜੀ ਲਿਖਤੀ ਰਿਪੋਰਟ ਦਿੱਤੀ ਆ ਉਹਦੇ ਵਿੱਚ ਇਹ ਦੱਸਿਆ ਗਿਆ ਵੀ ਜਿਹੜਾ ਇੱਕ ਤੇ ਲੜੀ ਨੰਬਰ ਫਸ ਦਾ ਜਿਹੜਾ ਹੈਗਾ ਵੋਟਰ ਨੰਬਰ 30 ਹੈ ਵਾਰਡ ਨੰਬਰ 5 ਦੇ ਵਿੱਚ ਰਿਸ਼ਪਾਲ ਸਿੰਘ ਹਰੀ ਸਿੰਘ ਵੜੀ ਆ ਇਹ ਜੋ ਉਹਨਾਂ ਨੇ ਕਿਹਾ ਗਿਆ ਗਿਆ ਜੀ ਕਮੀਰਪੁਰੇ ਦੇ ਵਿੱਚ ਮੌਜੂਦ ਨਹੀਂ ਹੈ ਜੋ ਜੋ ਫੈਕਟਰ ਸਾਨੂੰ ਪੰਚਾਇਤ 77 ਵੱਲੋਂ ਦੱਸਿਆ ਗਿਆ ਆ ਜਿਸ ਵਿੱਚ ਉਹਨੇ ਇਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਇੱਕ ਰਿਕਾਰਡ ਲਾਇਆ ਹੋਇਆ ਜਿਹਦੇ ਵਿੱਚ ਉਹ ਬੰਦੇ ਦੀ ਵੋਟ ਐਡਜਸਟ ਕਰ ਰਹੀ ਹੈ ਕਮੀਰਪੁਰ ਦੇ ਵਿੱਚ ਪੰਚਾਇਤਾਂ ਦੀ ਜਿਹੜੀ ਵੋਟਰ ਸੂਚੀ ਤਿਆਰ ਕੀਤੀ ਜਾਂਦੀ ਹੈ ਉਹ ਵਿਧਾਨ ਸਭਾ ਦੀ ਵੋਟਰ ਸੂਚੀ ਨੂੰ ਬੇਸ ਲੈ ਕੇ ਕੀਤੀ ਜਾਂਦੀ ਆ ਜੋ ਵਿਧਾਨ ਸਭਾ ਦੀ ਵੋਟਰ ਸੂਚੀ ਦੇ ਵਿੱਚ ਵੋਟਾਂ ਹੁੰਦੀਆਂ ਨੇ ਉਹੀ ਪੰਚਾਇਤ ਦੇ ਵਿੱਚ ਬੂਥ ਵਾਈਜ਼ ਕਰਕੇ ਜਿਹੜੀਆਂ ਉਹ ਐਡ ਕੀਤੀਆਂ ਜਾਂਦੀਆਂ ਨੇ ਫਰਸਟ ਨੰਬਰ ਸੈਕਿੰਡ ਨੰਬਰ ਤੇ ਆ ਜਿਹੜਾ ਇੱਕ 18 ਸਾਲ ਦੀਆਂ ਆਈਸੀਜੀ ਇੱਕ ਦੋ ਡਾਕੂਮੈਂਟ ਆਏ ਸੀਗੀ 18 ਸਾਲ ਤੋਂ ਘਟਨੇ ਉਹਨਾਂ ਦੀ ਇੱਕ ਰਿਪੋਰਟ ਕੀਤੀ ਗਈ ਹੈ ਵੀ ਦੋ ਵੋਟਾਂ ਦੇ ਜਿਹੜੇ ਪੜਤਾਲ ਦੇ ਦੌਰਾਨ ਇੱਕ ਜਨਮ ਸਰਟੀਫਿਕੇਟ ਦਾ ਆਇਆ ਸੀ ਕਾਧਾਰ ਕਾਰਡ ਆਇਆ ਇਹਦੇ ਵਿੱਚ ਸਾਨੂੰ ਇਹ ਉਹਦਾ ਹੋਲੋਗ੍ਰਾਮ ਨਹੀਂ ਮਿਲਿਆ ਜਿਸ ਕਾਤੇ ਜਿਸ ਤੋਂ ਸਾਨੂੰ ਜਾਪਦਾ ਆ ਕਿ ਜਿਹੜਾ ਸਰਟੀਫਿਕੇਟ オリジナル ਨਹੀਂ ਸਾਡੇ ਕੋਲ ਹੈਗਾ ਇਸ ਕਰਕੇ ਅਸੀਂ ਇਸ ਤੇ ਕੋਈ ਵੀ ਕਾਰਵਾਈ ਨਹੀਂ ਕਰਨੀ ਹੈ ਦੋ ਵਟਾ ਅਸੀਂ ਇਹ ਸ਼ੱਕੀ ਤੌਰ ਤੇ ਪਈਆਂ ਤੇ ਅਸੀਂ ਐਸ.ਕੇ.ਮ ਸਾਹਿਬ ਨੂੰ ਇਹ ਆਪਣੀ ਰਿਪੋਰਟ ਵਿੱਚ ਦੱਸਿਆ ਹੋਇਆ ਹੈ ਕਿ ਜਿਹੜੀਆਂ ਦੋ ਵੋਟਾਂ ਨੇ ਤੇ ਜਿਹੜੇ ਡਾਕੂਮੈਂਟ ਹੈ ਉਹ ਦਸਤਾਵੇਜ਼ ਦੀ অথੋਰੀਟੇਸ਼ਨ ਜਿਹੜੀ ਹੈ ਉਹ ਸਹੀ ਨਹੀਂ ਹੈ ਠੀਕ ਹੈ ਜੀ 3 ਨੰਬਰ ਤੇ ਜਿਹੜੀਆਂ ਦੂਸਰੀਆਂ ਵੋਟਾਂ ਨੇ ਵੋਟਰ ਨੰਬਰ 39 ਆ 46 ਆ 47 48 ਤੇ 50 ਇਹਨਾਂ ਦੀ ਜਿਹੜੇ ਜੋ ਪ੍ਰੂਫ ਲੱਗੇ ਆ ਜੀ ਜਿਹੜੇ ਬਰਥ ਸਰਟੀਫੀਕੇਟ ਲੱਗੇ ਆ ਜਾਂ ਵਿਧਾਨ ਸਭਾ ਦੀਆਂ ਵੋਟਰ ਸੂਚੀਆਂ ਵਿੱਚ ਇਹਨਾਂ ਦੇ ਆਈ ਕਾਰਡ ਲੱਗੇ ਆ ਕਿਉਂਕਿ ਆਲਰੇਡੀ ਸਾਰੇ ਹੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੋਟਰ ਸਨ ਵਿધાન ਸਭਾ ਦੀ ਵੋਟਰ ਸੂਚੀ ਵਿਚ ਅਜਿਸਟ ਬੰਦੇ ਕਰਦੇ ਵਿਧਾਨ ਸਭਾ ਦੀ ਵੋਟਰ ਸੂਚੀ ਦੀ ਜਿਹੜੀ ਆ ਵੈਰੀਫਿਕੇਸ਼ਨ ਆ ਉਹ ਬੀ ਐਲਓ ਦੁਆਰਾ ਕੀਤੀ ਜਾਂਦੀ ਆ ਬੀ ਐਲਓ ਦੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਮੋਟਾ ਮੰਨਦੀ ਪੰਚਾਇਤ ਪੱਧਰ ਤੇ ਜਿਹੜੀ ਆ ਕੋਈ ਵੀ ਵੋਟਰ ਸੂਚੀ ਜਿਹੜੀ ਜਾਂ ਵੋਟਾਂ ਜਿਹੜੀਆਂ ਨੇ ਉਹ ਸਿਰਫ ਸਪਲੀਮੈਂਟ ਹੋਣ ਵੋਟਾਂ ਬਣਾਈਆਂ ਜਾਣਗੀਆਂ ਜਾ ਰਹੀਆਂ ਸੀ ਜਿਹੜੀਆਂ 38224 ਤੱਕ 18 ਸਾਲ ਦੀ ਉਮਰ ਜਿਹੜੀ ਉਹ ਪੂਰੀ ਕਰ ਰਹੀ ਆ ਬਸ ਜੀ ਸਰ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਦੋ ਵੋਟਾਂ ਜਿਹੜੀਆਂ ਨੇ ਉਹ ਨਹੀਂ ਬਣਨਗੀਆਂ ਜਾਨਪੀ ਜੀ ਜਿਨੇ ਅਪਲਾਈ ਕੀਤਾ ਉਸ ਨਾਲ ਕੀ ਕੋਈ ਕਾਰਵਾਈ ਕੀਤੀ ਹੈ ਵੀ ਡੈਫੀਨਿਟਲੀ ਹੈ ਜੀ ਉਹ ਆਪਾਂ ਐਸ.ਸੀ.ਐਮ ਸਾਹਿਬ ਨੂੰ ਇਹ ਆਪਣੀ ਰਿਪੋਰਟ ਦੇ ਵਿੱਚ ਲਿਖ ਕੇ ਅਸੀਂ ਭੇਜ ਚੁੱਕਾ ਤੇ ਵੀ ਇਹ ਜਿਹੜੀ ਡਾਕੂਮੈਂਟ ਆਏ ਹੈ ਇਹ ਗਲਤ ਆਏ ਨੇ ਤੇ ਇਹਨੇ ਨੰਬਰ ਤੇ ਤੇ ਵੋਟਾਂ ਬਣਨ ਤੋਂ ਨਹੀਂ ਹੈਗੀਆਂ ਤਾਂ ਕਿਵੇਂ ਦੀ ਕਾਰਵਾਈ ਕੀਤੀ ਹੈ ਜੋ ਐਸ ਪਰ ਰੂਲ ਹੈ ਜੀ ਉਹ ਅਸੀਂ ਪ੍ਰਪੋਜ਼ ਕਰਾਂਗੇ ਵੀ ਉਹਨਾਂ ਨੂੰ ਸੈਕਿੰਡ ਨੰਬਰ ਤੇ ਇੱਕ ਹੋ ਰਿਹਾ ਜੀ ਜਿਹੜਾ ਇਤਰਾਜ਼ ਕਰਤਾ ਨੇ ਇੱਕ ਵੋਟਾ ਸ਼ਿਫਟ ਹੁੰਦਾ ਇਤਰਾਜ਼ ਲਾਇਆ ਉਸ ਵੀ ਕਿਨੋਂ ਐਸਟੀਐਮ ਸਾਹਿਬ ਨੇ ਆਪਣਾ ਕਲੇਮ ਤੇ ਆਬਜੈਕਸ਼ਨ ਵਿੱਚ ਇੱਕ ਆਰਡਰ ਪਾਸ ਕੀਤਾ ਸੀ ਐਸ ਪਰ ਐਸਟੀਐਮ ਸਾਹਿਬ ਦੇ ਆਰਡਰ ਹੀ ਮੁਤਾਬਿਕ ਹੀ ਉਹਨਾਂ ਦੀ ਵਾਰਡ ਮੰਡੀ ਦੇ ਜਿਹੜਾ ਕਲੇਮ ਤੇ ਆਬਜੈਕਸ਼ਨ ਸੁਣੇ ਗਏ ਸੀ ਉਸ ਤੋਂ ਬਾਅਦ ਹੀ ਇਹ ਵੋਟਾਂ ਜਿਹੜੀਆਂ ਸ਼ਿਫਟ ਹੋਈਆਂ ਸੀ ਉਹਨਾਂ ਉਸ ਮੁਤਾਬਿਕ ਹੀ ਕੀਤੀਆਂ ਉਸ ਤੋਂ ਇਲਾਵਾ ਜਿਹੜੀ ਆ ਉਹ ਬਾਅਦ ਵਿੱਚ ਕੋਈ ਵੀ ਵਾਰਡ ਮੰਡੀ ਦੇ ਵਿੱਚ ਚੇਂਜਸ ਨਹੀਂ ਕੀਤੀਆਂ ਸਿਰ ਉਹਨਾਂ ਵਿੱਚ ਦੋਸ਼ੇ ਵੀ ਸੀ ਕਿ ਇੱਕ ਵਿਅਕਤੀ ਦੀਆਂ ਵਕ ਵਕ ਵਾਡਾ ਵਿੱਚ ਦੋ ਵੋਟਾਂ ਨੇ ਉਹ ਉਹ ਮੈਂ ਹੁਣ ਤੁਸੀਂ ਮੇਰੇ ਹੰਟਿਆਂ ਵਿੱਚ ਲੈਂਦਾ ਉਹ ਮੈਂ ਚੈੱਕ ਕਰ ਲਵਾਂਗਾ ਕਿੱਥੇ ਹੋਏ ਕਿ ਇੱਕ ਵਾਡਾ ਦੇ ਵਿੱਚ ਵਸੀਂ ਨੂੰ ਸਾਥ ਕੇ ਪੁੱਛਿਆ ਗਿਆ ਕਿ ਉਹ ਬੰਦਾ ਇੱਕ ਜਗ੍ਹਾ ਹੀ ਵੋਟ ਕਾਸਟ ਕਰਦਾ ਇੱਕ ਜਿਹੜੀ ਵੋਟ ਹੈ ਉਹ ਡਲੀਟ ਹੋ ਗਈ ਸਰ ਬੰਦਾ ਕੀ ਕਰਦਾ ਇਹ ਪੁੱਛਿਆ ਸਕਦੇ ਆ ਜੀ ਕੋਈ ਕਲੈਰੀਕਲੀ ਹੋ ਸਕਦੀ ਹੈ ਹੋਰ ਦੇ ਵਿੱਚ ਕੋਈ ਦੋ ਵੋਟਾਂ ਦੇ ਕੋਲ ਨਹੀਂ ਹੋ ਸਕਦੀ ਹੈ ਸਰ ਇਹ ਕੋਲ ਹੋ ਗਿਆ ਕਿ ਕਿੰਨ ਅਜਿਹੇ ਆਦਮੀ ਨੇ ਜਿਹੜੇ ਉੱਥੇ ਲੋਕ ਸਭਾ ਦੀ ਚੋਣੇ ਚੋਣ ਦਾ ਵੋਟ ਪਾਉਂਦੀ ਇੱਕ ਸਾਫ ਕਰ ਸਕਦੇ ਕਿ ਮੈਨਾਂ ਸੀ ਉਹ ਵੀ ਵੋਟ ਸ਼ਰਸਤੀ ਚੰਗਣਾ ਕੱਟ ਦਿੱਤੀ ਗਈ ਔਰ ਉਹ ਇੰਦਿਆ ਵੀ ਹੋਰ ਨੇ ਜਿਨ੍ਹਾਂ ਦੀ ਵੋਟ ਕੱਟ ਦਿੱਤੀ ਗਈ। ਜਿੰਨਾ ਦੀਆਂ ਮੈਂ ਉਹ ਹੀ ਪਹਿਲਾਂ ਕਹਿ ਰਿਹਾ ਸੀ ਜਿਨ੍ਹਾਂ ਦੀ ਕਿਸੇ ਦੀ ਵੋਟ ਕਿਸੇ ਕਾਰਨ ਕੱਟ ਰਹੀ ਹੈ ਉਹ ਆਪਣਾ ਫਾਰਮ ਨੰਬਰ 1 ਭਰ ਕੇ ਐਸ.ਸੀ.ਐਮ ਸਾਹਿਬ ਨੂੰ ਇੱਕ ਅਪਲੀਕੇਸ਼ਨ ਦੇ ਸਕਦਾ ਉਹਨਾਂ ਦੀ ਵੋਟ ਜਿਹੜੀ ਉਹ ਐਡ ਹੋ ਸਕਦੀ ਹੈ ਜੀ ਸਪਲੀਮੈਂਟ ਵੋਟ ਵਿੱਚ ਆ ਜੀ ਇਲੈਕਸ਼ਨ ਤੋਂ ਪਹਿਲਾਂ ਹੋ ਜਾਏਗੀ ਹੋ ਜਾਏਗੀ ਜੀ ਥੈਂਕ ਯੂ ਜ਼ਿਕਰ ਹੋ ਗਿਆ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਇਸ ਵਕਤ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਮਗਿਆ ਪਿਆ ਹੈ ਅਤੇ ਪੰਚਾਇਤੀ ਚੋਣਾਂ ਦੌਰਾਨ ਵੋਟਾਂ ਨੂੰ ਲੈ ਕੇ ਹੁਣ ਵੱਡਾ ਹੇਰਫੇਰ ਦੇਖਣ ਨੂੰ ਮਿਲਿਆ ਇਲਜ਼ਾਮ ਹੈ ਲਗਾਏ ਜਾ ਰਹੇ ਨੇ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਦੇ ਉੱਤੇ ਕਿ ਉਹਨਾਂ ਦੇ ਵੱਲੋਂ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀਆਂ ਵੋਟਾਂ ਬਣਾਈਆਂ ਗਈਆਂ ਅਤੇ ਪਿੰਡ ਤੋਂ ਬਾਹਰੀ ਲੋਕਾਂ ਦੀਆਂ ਵੋਟਾਂ ਵੀ ਬਣਾਈਆਂ ਗਈਆਂ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਬੀਡੀਪੀਓ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਫਿਲਹਾਲ ਜਾਂਚ ਦਾ ਵਿਸ਼ਾ ਹੈ ਤੇ ਬੀਡੀਪੀਓ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਅਜਨਾਲਾ ਤੋਂ ਪ੍ਰਦੀਪ अरोड़ा ਦੀ ਰਿਪੋਰਟ ਲਾਈ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਟੈਕਟਾ ਕਪਲੇ ਤੇ ਵੀ ਦੇਖਿਆ ਜਾ ਸਕਦਾ ਹੈ ਵਰਲਡ ਵਾਈਡ ਤੁਸੀਂ ਸਾਨੂੰ ਐਮਾਜ਼ਨ ਫਾਇਰ ਟੀਵੀ ਡੇਲੀ ਹੰਟ ਤੇ ਇਹ ਬਾਬਾ ਤੇ ਦੇਖ ਸਕਦੇ ਹੋ ਯੂ ਐਸ ਏ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈ ਪੀ ਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ રપે તો દૂર તે મુદ્દે નેડે લાઈવી ટીવી